ਮੇਰੇ ਵੀ ਵੇਖ ਲੈ ਰੰਗ ਤੇ ਬੜਾ ਚੜਿਆ ਵਾ, ਤੇ ਤੈਨੂੰ ਪਤਾ ਹੀ ਆ ਤਾਈ ਤੁਹਾਡੀ ਕਿੰਨਾ ਕੁ ਮੇਰੇ ਨਾਲ ਪਿਆਰ ਕਰਦੀ ਹੈ।
ਚੱਲ ਉਹਨੇ ਤੇ ਤੈਨੂੰ ਆਖਣਾ ਸੀ, ਤੇ ਪੈਸੇ ਤੇ ਨਹੀਂ ਨਾ ਨਵ ਨੇ ਦੇ ਦਿੱਤੇ, ਉਹ ਤੇ ਤੂੰ ਕੋਲੋਂ ਹੀ ਖਰਚੇ ਆ ਨਾ।
ਮੈਂ ਵੀ ਮੰਮੀ ਨੂੰ ਵੇਖ ਲਓ ਪਿਆਰ ਕਰਦੀ, ਮੈਂ ਨਹੀਂ ਆਂਦੀ, ਜਿੱਦਾਂ ਉਹ ਆਂਦੇ ਮੈਂ ਉਦਾਂ ਹੀ ਕਰਨੀ ਆ। ਤੇ ਜੇ ਮੈਂ ਇੱਕ ਸੂਟ ਲੈ ਹੀ ਲਿਆ ਨਵ ਨਾਲ, ਤੁਸੀਂ ਵੀ ਕਿਹਾ ਸੀ ਵੀ ਚੱਲ ਕੋਈ ਗੱਲ ਨਹੀਂ।
ਪੇਰੈਂਟਸ ਨੇ ਆਣ ਕੇ ਕਿੰਨਾਂ ਨੂੰ ਮਿਲਣਾ ਵਾ?
ਚੱਲ ਠੀਕ ਆ, ਫਿਰ ਛੇਤੀ ਆ ਜਿਓ।
ਹਾਂ, 12 ਵਜੇ ਤੱਕ ਮੈਂ ਫ੍ਰੀ ਹੋ ਜਾਣਾ ਵਾ ਤੇ 12 ਵਜੇ ਮੈਂ ਉੱਥੋਂ ਤੁਰੀ ਤੇ 1 ਵਜੇ ਮੈਂ ਘਰ ਪਹੁੰਚ ਜਾਣਾ ਵਾ।
ਚਲੋ ਠੀਕ।
ਤੇ ਮਾਂ ਹੁਣ ਸਿਰ ਵਗਿਆ ਵਾ, ਸਵੇਰ ਦੀ ਉੱਠੀ ਆ ਤੇ ਕੋਈ ਕੰਮ ਹੀ ਨਹੀਂ ਨਿਬੜਦਾ ਹੈਗਾ, ਤੇ ਨਾ ਨਵ ਘਰ ਗਈ, ਉਹ ਵੀ ਭਾਵੇਂ ਗੁੱਸਾ ਕਰਨ। ਇੱਧਰ ਵੀ ਪ੍ਰਾਹੁਣੇ ਆ ਜਾਂਦੇ ਤੇ ਉੱਧਰ ਵੀ ਚਲ ਜਾਂਦੇ। ਇਹਨੇ ਸੱਚ ਹੀ ਕਿਹਾ, ਆਪਣੇ ਘਰ ਦਾ ਵਿਆਹ ਨਹੀਂ ਵੇਖਿਆ ਜਾਂਦਾ ਹੈਗਾ, ਨਾ ਤਿਆਰ ਹੋਇਆ ਜਾਂਦਾ ਚੱਜ ਨਾਲ ਕਿਤੇ। ਚੱਲ ਮੈਂ ਤਾਂ ਹੋ ਗਈ ਤਿਆਰ, ਹੁਣ ਲਵ ਨੂੰ ਪੁੱਛ ਲੈਨੀ ਆ ਵੀ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ ਤੇ ਦੱਸ ਦਿਓ, ਮੈਂ ਚੱਲੀ ਆ ਉੱਧਰ।
ਲੈ ਵੀ ਲਵ ਸਿਆ, ਆਪਾਂ ਤੇ ਹੋ ਗਏ ਰੈਡੀ। ਇਹ ਵੀ ਸਵੇਰ ਦੀ ਭੱਜ ਦੌੜ ਹੀ ਨਹੀਂ ਨਿਬੜਦੀ ਤੇ ਕਦੇ ਆਹ ਕੰਮ, ਕਦੇ ਆਹ ਕੰਮ। ਹੁਣ ਰਹਿ ਗਏ ਬੂਟ ਜਰਾਬਾਂ ਪਾਈਏ ਤੇ ਫਿਰ ਵੇਖੀਏ ਕੀ ਕਰਨਾ। ਗੁਰਲੀਨ ਵੀ ਨਾ ਚੀਜ਼ਾਂ ਪਤਾ ਨਹੀਂ ਕਿੱਥੇ ਰੱਖ ਛੱਡਦੀ ਆ। ਹੁਣ ਘੜੀ ਮੇਰੀ ਕਿੱਥੇ ਵੇਖਾਂ, ਇੱਧਰ ਹੋਏ। ਗੁਰਲੀਨ, ਮੇਰੀ ਘੜੀ ਕਿੱਥੇ ਰੱਖੀ ਆ?
ਤੁਹਾਨੂੰ ਕਿਹੜੀ ਅੱਗੇ ਚੀਜ਼ ਲੱਭਦੀ ਹੁੰਦੀ ਆ, ਤੇ ਇੱਥੇ ਹੀ ਆ, ਦਿੰਨੀ ਆ ਮੈਂ।
ਚੱਲ ਉਹ ਵੀ ਦੇ, ਤੇ ਨਾਲੇ ਤੂੰ ਸਾਂਭ ਦੇ ਖਲਾਰਾ ਖਲੂਰਾ, ਕੀ ਕਰਨ ਡਈ ਆ? ਮੁੜ ਕੇ ਜਾ ਕੇ ਨਵ ਹੋਣਾਂ ਨਾਲ ਕੋਈ ਹੱਥ ਤੋਂ ਕੰਮ ਨਾ ਕਰਾ।
ਕੰਮ ਤੇ ਮੈਂ ਕਰਾ ਲੂੰਗੀ, ਹੁਣ ਪ੍ਰਾਹੁਣੇ ਸੁੱਤੇ ਕੀ ਉਹਨਾਂ ਨੂੰ ਕੀ ਆਂਦੀ ਵੀ ਤੁਸੀਂ ਸਵੇਰੇ ਇਧਰੋਂ ਚਲ ਜਾਓ, ਮੈਂ ਸਫਾਈਆਂ ਕਰਨੀਆਂ, ਏਦਾਂ ਚੰਗੇ ਨਹੀਂ ਲੱਗੀਦਾ। ਉਹਨਾਂ ਨੇ ਕਹਿਣਾ ਜੀ ਅਸੀਂ ਵਿਆਹ ਵੇਖਣ ਆਏ ਆ ਤੇ ਸਾਨੂੰ ਅੰਦਰਾਂ ਚੋਂ ਕੱਢਣ ਡੇ ਆ।
ਉਹ ਚੱਲ ਠੀਕ ਆ, ਤੂੰ ਵੀ ਆਪਣੀ ਜਗ੍ਹਾ ਸਹੀ ਆ। ਮੇਰੇ ਕਹਿਣ ਤੋਂ ਭਾਵ ਇਹ ਆ ਵੀ ਆਹ ਹੁਣ ਰਜਾਈਆਂ ਰਜੂਈਆਂ ਇਕੱਠੀਆਂ ਕਰਕੇ ਰੱਖ ਦੇ। ਪਿੰਡੋਂ ਵੀ ਮੰਨ ਲਾ ਕੋਈ ਆਂਢੋ ਗੁਆਂਢ ਆਉਣੇ ਆ ਤੇ ਏਦਾਂ ਚੰਗੇ ਲੱਗਦਾ?
ਆਹ ਫੜੋ ਹਾਂ।
ਉਹਨਾਂ ਕਹਿਣਾ ਇਹਨਾਂ ਨੇ ਬਿਸਤਰੇ ਨਹੀਂ ਅਜੇ ਇਕੱਠੇ ਕੀਤੇ।
ਏਦਾਂ ਕਰੋ।
ਚੱਲ ਏਦਾਂ ਹੀ ਨਾ।
ਮੈਂ ਤਾਂ ਅੱਗੇ ਕਹਿਣ ਡਈ ਵੀ ਬੈੱਡ ਸ਼ੀਟਾਂ ਨਵੀਆਂ ਵਿਛਾ ਵਿਛੂ ਦਿੰਦੀ।
ਉਹ ਕੋਈ ਗੱਲ ਨਹੀਂ, ਨਵੀਆਂ ਹੀ ਆ, ਇਹ ਕਿਹੜੀਆਂ ਪੁਰਾਣੀਆਂ ਨੇ।
ਕੋਈ ਗੱਲ ਨਹੀਂ, ਤੁਸੀਂ ਐ ਕਾਹਲੇ ਨਾ ਪਾਓ ਤੇ ਇੱਧਰ ਜੇ ਡਰਾਅ 'ਚ ਵਾਚ ਤੁਹਾਡੀ ਤੇ ਲੈ ਲਓ।
ਮੇਰੀ ਗੱਲ ਸੁਣ, ਨਾਲੇ ਮੈਂ ਤੈਨੂੰ
ਆਈ ਮੈਂ, 1 ਮਿੰਟ ਨਾ ਰੱਖ ਵਾਂ।
ਚੱਲ ਰੱਖ ਆ ਫਿਰ। ਟਾਈਮ ਹੀ ਸਹੀ ਕਰ ਲੈਂਦਾ ਯਾਰ।
ਹਾਂਜੀ, ਦੱਸੋ।
ਉਹ ਮੈਂ ਤੈਨੂੰ ਇਹ ਕਹਿਣਾ ਸੀ ਵੀ ਬਾਕੀ ਹੋਰ ਵੀ ਉੱਥੇ ਦੱਸਦੀ ਜਿਹੜਾ ਕੋਈ ਕਾਰ ਵਿਹਾਰ ਆ, ਕਈ ਵੇਲੇ ਮੈਨੂੰ ਨਹੀਂ ਚੀਜ਼ ਦਾ ਪਤਾ ਲੱਗਦਾ, ਫਿਰ ਸਾਰਿਆਂ 'ਚ ਸਹੀ ਜਿਹਾ ਨਹੀਂ ਲੱਗਦਾ ਪੁੱਛਦੇ ਤੇਰੀ।
ਕੋਈ ਗੱਲ ਨਹੀਂ, ਮੰਮੀ ਨਾਲੇ ਉਹਨਾਂ ਦੱਸ ਦੇਣਾ ਵਾ ਜੋ ਵੀ ਅਸੀਂ ਕਰਨਾ ਵਾ।
ਅੱਛਾ, ਠੀਕ ਆ।
ਤੇ ਮੈਂ ਕੋਟੀ ਪਾ ਲਈ ਆ, ਪਤਾ ਨਹੀਂ ਉਹਨਾਂ ਕੋਟੀਆਂ ਪਾਈਆਂ ਕਿ ਨਹੀਂ, ਚੰਗੀ ਨਹੀਂ ਲੱਗਣ ਡਈ ਮੈਨੂੰ।
ਉਹ ਐਵੇਂ ਰੀਸੋ ਰੀਸੀ ਨਾ ਠੰਡ ਨਾ ਲਵਾ ਲਈ, ਤੇ ਨਾਲੇ ਅੱਗੇ ਵੀ ਇਹ ਗੱਲ ਚੱਲਦੀ ਆ ਵੀ ਵਿਆਹ ਸ਼ਾਦੀਆਂ ਤੋਂ ਬਾਅਦ ਬੀਬੀਆਂ ਬਿਮਾਰ ਹੀ ਰਹਿੰਦੀਆਂ ਨੇ ਮੁੜ ਕੇ। ਤੇ ਚੱਲ ਜਲਦੀ ਜਲਦੀ ਆ ਜਾ ਤੂੰ। ਚੱਲ ਤੇ ਮੈਂ ਮੰਮੀ ਨੂੰ ਕਹਾਂ ਵੀ ਆ ਜਾਓ।
ਕੋਈ ਗੱਲ ਨੀ।
ਮੰਮੀ, ਤੁਸੀਂ ਅਜੇ ਤਿਆਰ ਨਹੀਂ ਜੋ, ਇਹ ਹੱਦ ਹੋਈ ਹੈ ਤੁਹਾਡੇ ਵਾਲੀ।
ਆ ਵੇ ਬਸ ਹੋਣ ਹੀ ਲੱਗੀ ਤਿਆਰ, ਕੱਪੜੇ ਮੈਂ ਪ੍ਰੈਸ ਕਰ ਲਾਂ। ਤੈਨੂੰ ਵੀ ਪਤਾ ਹੁਣ ਫਿਰ ਘਰ ਦਾ ਵੀ ਥੋੜਾ ਬਹੁਤਾ ਕੰਮ ਕਰਨਾ ਹੋਇਆ।
ਉਹ ਮੰਮੀ, ਅੱਜ ਘਰ ਦਾ ਮਾੜਾ ਮੋਟਾ ਰਹਿ ਵੀ ਜਾਊਗਾ ਨਾ ਤੇ ਕੋਈ ਨਹੀਂ, ਆਪੇ ਹੋ ਜਾਊਗਾ। ਤੁਸੀਂ ਸਿਆਣੇ ਜੇ, ਉਧਰ ਤੁਹਾਡੀ ਪੈਰ ਪੈਰ ਤੇ ਜ਼ਰੂਰਤ ਆ, ਉਹਨਾਂ ਨਿਆਣੀਆਂ ਵਿਚਾਰੀਆਂ ਨੂੰ ਕੀ ਪਤਾ ਵਾ।
ਚੱਲ ਕੋਈ ਗੱਲ ਨਹੀਂ, ਤੇ ਮੈਂ ਤੈਨੂੰ ਡਈ ਹਾਂ ਵੈਸੇ ਉਡੀਕਣ, ਮੈਂ ਕਿਹਾ ਆਉਂਦਾ ਨਾ।
ਹਾਂਜੀ, ਦੱਸੋ।
ਹਾਂ, ਤੇ ਮੈਂ ਕਿਹਾ ਪੈਸੇ ਨਾ ਆਪਣੇ ਕੋਲ ਰੱਖ ਲਾ।
ਇਹ ਗੱਲ ਦੀ ਜੀ ਜ਼ਰੂਰਤ ਆ, ਮੇਰੇ ਕੋਲ ਪੈਸੇ ਹੱਥ ਸਹੀ ਹੈ।
ਨਹੀਂ ਨਹੀਂ, ਪਤਾ ਨਹੀਂ ਹੁੰਦਾ ਖਰਚੇ ਦਾ, ਕਿਸੇ ਵੇਲੇ ਵੱਧ ਪੈਸਿਆਂ ਦੀ ਵੀ ਲੋੜ ਪੈ ਸਕਦੀ ਆ। ਤੇ ਮੈਂ ਆਪਣੇ ਜਿੰਨੇ ਖਰਚਣੇ ਉਹ ਮੇਰੇ ਕੋਲ ਰੱਖ ਲਏ ਮੈਂ।
ਤੇ ਤੁਸੀਂ ਵੀ ਇੱਥੇ ਹੀ ਰਹਿਣਾ ਸਾਡੇ ਕੋਲ, ਤੁਸੀਂ ਕਿਹੜਾ ਕਿਤੇ ਚੱਲ ਚੱਲੇ ਜੀ।
ਕਿਸੇ ਵੇਲੇ ਤੈਨੂੰ ਬਾਹਰ ਗਾਂਹ ਪਿੱਛਾਂ ਲੋੜ ਪਏ ਤੇ ਫਿਰ ਮੈਨੂੰ ਲੱਭਦਾ ਫਿਰੇਂਗਾ।
ਚਲੋ ਠੀਕ ਹੈ ਜੀ, ਲਿਆਓ।
ਹਾਂ, ਇਹਨੂੰ ਵੀ ਜੇਬ ਵਿੱਚ ਪਾ ਲਾ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਤੂੰ ਪੈਸੇ ਦੇਵੇਂਗਾ ਨਾ ਉਹਨਾਂ ਨੂੰ, ਚੇਤਾ ਰੱਖ ਕੇ ਤੇ ਘਰ ਆਣ ਕੇ ਲਿਖਣੇ ਵੀ ਓ।
ਹਾਂਜੀ। ਉਹ ਮੰਮੀ, ਲਿਖਣ ਦੀ ਕੀ ਜ਼ਰੂਰਤ ਆ, ਆਪਣੇ ਜੀ ਨੇ।
ਜ਼ਰੂਰਤ ਹੈਗੀ ਆ, ਚੇਤਾ ਭੁੱਲ ਜਾਂਦਾ ਵਾ। ਪਤਾ ਇਹੋ ਜਿਹੀ ਭੱਜ ਨੱਸ ਦੇ ਵਿੱਚ ਇਹ ਵੀ ਚੇਤਾ ਰੱਖਣਾ ਵੀ ਕਿੰਨੇ ਪੈਸੇ ਕਿਹੜੇ ਕੰਮ ਲਈ ਦਿੱਤੇ।
ਇੰਨੀ ਬਰੀਕੀ ਤੇ ਮੇਰੇ ਕੋਲ ਨਹੀਂ ਜੇ ਲਿਖਿਆ ਜਾਣਾ।
ਹੋਣੀ ਆ, ਕਰਨੀ ਪੈਣੀ ਆ, ਕਿਉਂ ਨਹੀਂ ਲਿਖਿਆ ਜਾਣਾ।
ਚਲੋ ਏਦਾਂ ਕਰਾਂਗਾ, ਮੈਂ ਜਦੋਂ ਫ੍ਰੀ ਹੋ ਗਿਆ ਨਾ ਵਿਆਹ ਤੋਂ ਬਾਅਦ ਤੁਹਾਨੂੰ ਦੱਸ ਦਾਂਗਾ, ਤੁਸੀਂ ਚੇਤੇ ਰੱਖ ਲਿਓ।
ਆਹੋ, ਮੁੜ ਕੇ ਪਤਾ ਫਿਰ ਅਗਲੇ ਭੁੱਲ ਜਾਂਦੇ ਆ ਵੀ ਕਿੱਥੇ ਦਿੱਤੇ ਤੂੰ, ਕਦੋਂ ਦਿੱਤੇ, ਕਾਹਦੇ ਵਾਸਤੇ ਆਪਾਂ ਲਏ, ਫਿਰ ਪਤਾ ਬੜੀਆਂ ਖਨੂਆਂ ਕੱਢਦੇ ਆ।
ਉਹ ਮੰਮੀ, ਚਾਚਾ ਜੀ ਹੁਣੀ ਏਦਾਂ ਦੇ ਨਹੀਂ ਆ, ਕਿਤੇ ਨਹੀਂ ਉਹ ਭੁੱਲ ਚੱਲੇ। ਉਹ ਸਿਆਣੇ ਨੇ, ਉਹਨਾਂ ਨੂੰ ਸਾਰਾ ਚੇਤਾ ਰਹਿੰਦਾ, ਤੇ ਨਾਲੇ ਨਾ ਕਿਸੇ ਨੇ ਕੀਤਾ ਹੈ ਨਾ, ਉਹ ਕੋਈ ਮੂਰਖ ਹੀ ਹੁੰਦਾ ਜਿਹੜਾ ਭੁਲਾ ਜਾਏ। ਤੇ ਤੁਸੀਂ ਹੁਣ ਏਦਾਂ ਕਰੋ, ਗੱਲਾਂ 'ਚ ਟਾਈਮ ਨਾ ਵੇਸਟ ਕਰੋ ਤੇ ਮਿੰਟੋ ਮਿੰਟ ਆਓ, ਮੈਂ ਵੀ ਚੱਲਿਆ ਵਾਂ।
ਚੱਲ ਠੀਕ ਹੈ, ਕੋਈ ਨਹੀਂ, ਮੈਂ ਬਸ ਆਈ ਤਿਆਰ ਹੋ ਕੇ।
ਸਮਣ, ਤੂੰ ਭਾਬੀ ਉਹਨਾਂ ਨੂੰ ਬੁਲਾ ਲਿਆਉਣਾ ਸੀ।
ਹਾਂਜੀ। ਮੈਂ ਕੀ ਕਰਾਂ, ਉਹਨਾਂ ਨੂੰ ਆਪਣੇ ਆਪ ਨਹੀਂ ਹੈਗਾ ਕਿ ਸਵੇਰ ਦੇ ਆ ਜਾਈਏ। ਮੈਂ ਸਵੇਰ ਦੀ ਕੰਮ ਕਰ ਕਰਕੇ ਥੱਕ ਗਈ ਆ, ਕਿਤੇ ਇੱਕ ਗੇੜਾ ਨਹੀਂ ਮਾਰਿਆ ਵੀ ਅੱਜ ਕੀ ਕੀ ਕਰਨਾ ਵਾ, ਕਿੱਦਾਂ ਕਰਨਾ ਫੰਕਸ਼ਨ 'ਚ।
ਚੱਲ ਕੋਈ ਗੱਲ ਨਹੀਂ, ਗੁੱਸਾ ਕਿਉਂ ਕਰਦੀ ਆ ਤੂੰ? ਹੁਣ ਉਹਨਾਂ ਨੂੰ ਜਾ ਕੇ ਤੇ ਬੁਲਾ ਲਿਆ, ਤੈਨੂੰ ਵੀ ਪਤਾ ਉੱਧਰ ਵੀ ਓਨਾ ਹੀ ਕੰਮ ਵਾ। ਐਵੇਂ ਨਿੱਕੀ ਜਿਹੀ ਗੱਲ ਤੋਂ ਬਾਅਦ ਵਿੱਚ ਲੜਾਈ ਪੈ ਜੂਗੀ ਤੇ ਤੈਨੂੰ ਪਤਾ ਇਹੋ ਜਿਹੇ ਮੌਕਿਆਂ ਤੇ ਝੱਟ ਸਾਰੇ ਜਾਣੇ ਮੂੰਹ ਬਣਾ ਲੈਂਦੇ ਨੇ।
ਦੀਦੀ, ਜਿਹੜਾ ਹੁੰਦਾ ਨਾਰਾਜ਼ ਨਾ ਤੇ ਹੋ ਜੇ, ਉਹਨਾਂ ਨੂੰ ਆਪਣੇ ਆਪ ਨਹੀਂ ਪਤਾ ਲੱਗਦਾ ਕਿ ਅੱਜ ਤੇਲ ਚੜਨਾ ਵਾ?
ਕੋਈ ਗੱਲ ਨਹੀਂ ਸਮਣ, ਜਾ ਜਾ ਕੇ ਤੇ ਉਹਨਾਂ ਨੂੰ ਬੁਲਾ ਲਿਆ। ਏਦਾਂ ਕਿਹੜੀ ਗੱਲੋਂ ਕਰਨ ਦੀ ਆ? ਜ਼ਰੂਰੀ ਹੈ ਕਿ ਲੜਾਈ ਪਾਉਣੀ ਪਾਉਣੀ ਆ?
ਚੱਲ ਮੈਂ ਲੈ ਆਉਣੀ ਆ, ਤੁਸੀਂ ਗੁੱਸਾ ਨਾ ਕਰੋ। ਮੈਂ ਉਦਾਂ ਗੱਲ ਕਰਨੀ ਹਾਂ ਵੀ ਚੱਲ ਕਿਸੇ ਨੂੰ ਆਪਣੇ ਆਪ ਵੀ ਤੇ ਚਾਹੀਦਾ ਜਦੋਂ ਇੱਕ ਵਾਰੀ ਕਿਹਾ ਵਾ।
ਆਹੋ, ਵੀ ਚੱਲ ਆ ਜਾਓ ਤੇ ਬੰਦੇ ਨੂੰ ਆ ਜਾਣਾ ਚਾਹੀਦਾ।
ਆ ਜਾਓ।
ਉਹਦਾ ਤੇਰੀ ਗੱਲ ਵੀ ਠੀਕ ਹੈ, ਪਰ ਕੋਈ ਗੱਲ ਨਹੀਂ, ਹੁਣ ਤੂੰ ਜਾ।
ਹਾਂ, ਤੇ ਮੈਂ ਹੋ ਤੇ ਆਉਣੀ ਤੇ ਨਾਲੇ ਮੈਂ ਚਾਹ ਧਰੀ ਸੀਗੀ।
ਤੇ ਕੋਈ ਗੱਲ ਨਹੀਂ, ਚਾਹ ਮੈਂ ਬਣਾ ਲੈਣੀ ਆ।
ਆਹ ਚੱਲ ਤੁਸੀਂ ਵੇਖ ਲਿਓ ਫਿਰ।
ਮੰਮੀ ਆ ਜਾਓਗਾ।
ਆ ਗਈ ਪੁੱਤ।
ਮੈਂ ਕਿਹਾ ਵੀ ਭੈਣ ਦਾ ਫੋਨ ਆਉਣ ਡਿਆ ਏ।
ਹਾਂ।
ਤੇ ਉਹ ਤਾਂ ਘਰੋਂ ਤੁਰ ਪਏ ਨੇ। ਤੇ ਮੇਰੀ ਗੱਲ ਸੁਣੋ, ਜੇ ਨਹੀਂ ਤਾਂ ਆਪਾਂ ਉਹਨਾਂ ਨੂੰ ਇੱਥੇ ਸੱਦ ਲਈਏ, ਅਜੇ ਤੇ ਤੁਸੀਂ ਤਿਆਰ ਵੀ ਹੋਣਾ ਏ।
ਨਹੀਂ ਨਹੀਂ, ਇੱਥੇ ਸੱਦ। ਉਹਦਾ ਤੈਨੂੰ ਅੱਗੇ ਪਤਾ, ਉਹਨੇ ਝੱਟ ਮੂੰਹ ਮੋਟਾ ਕਰ ਲੈਣਾ ਹੁੰਦਾ।
ਮੈਂ ਤੱਜੇ ਡਿਆ ਨਾ ਕਹਿਣ।
ਆਹੋ, ਜਿੱਦਾਂ ਦੀ ਹੈਗੀ ਏ।
ਤੇ ਮੈਨੂੰ ਇਹ ਦੱਸੋ ਵੀ ਚਾਹ ਪਾਣੀ ਲਈ ਸਮਾਨ ਹੈਗਾ ਘਰ ਕਿ ਜਾਂ ਲੈ ਆਵਾਂ ਅੱਡੇ ਤੋਂ ਫੜ ਕੇ?
ਚਾਹ ਵਾਸਤੇ ਸਮਾਨ ਸਾਰਾ ਹੀ ਹੈਗਾ। ਤੇ ਜੇ ਕਿਸੇ ਦੀ ਲੋੜ ਹੋਊਗੀ ਨਾ, ਤੇ ਜਦੋਂ ਉਹ ਬਹਿਣਗੇ, ਮੈਂ ਠੰਡਾ ਠੁੰਡਾ ਪਿਆਉਂਗੀ, ਤੂੰ ਭੱਜ ਕੇ ਲੈ ਆਵੀਂ।
ਉਦਾਂ ਤੇ ਮੰਮੀ ਹੁਣ ਹਲਵਾਈ ਨੇ ਬੂੰਦੀ ਬਾਂਦੀ ਕੱਢੀ ਏ।
ਆਹੋ, ਸਾਰਾ ਸਮਾਨ ਪਿਆ।
ਸਭ ਕੁਝ ਹੈਗਾ। ਤੇ ਭਾਜੀ ਨੇ ਤੇ ਵੇਖੀ ਬੂੰਦੀ ਵੇਖ ਕੇ ਖੁਸ਼ ਹੋਏ ਨਾ, ਕਿੰਨੀ ਪਸੰਦ ਆ ਉਹਨਾਂ ਨੂੰ ਮੇਰੇ ਵਾਂਗੂ।
ਉਹ ਮਿੱਠੇ ਦਾ ਅੱਗੇ ਬੜਾ ਸ਼ੌਕੀਨ ਹੈ।
ਆਹੋ। ਤੇ ਕੋਈ ਨਹੀਂ, ਇਹਦੇ ਲਈ ਜੇ ਲੋੜ ਪਏਗੀ ਨਾ ਤੇ ਲੈ ਆਵਾਂਗੇ, ਨਹੀਂ ਤੇ ਇਹਨੂੰ ਕਵਾਂਗੇ ਵੀ ਤੈਨੂੰ ਭੈਣਾ ਸ਼ਹਿਰ ਜਾ ਕੇ ਖਵਾ ਪਿਆ ਦਵਾਂਗੇ ਜਿਹੜੀ ਕੋਈ ਚੀਜ਼ ਖਾਣੀ ਪੀਣੀ ਏ।
ਰੈਸਟੋਰੈਂਟ 'ਚ ਲੈ ਜੀਂ ਚੁੱਪ ਕਰਕੇ।
ਹਾਂ, ਬਿਲਕੁਲ।
ਜਿਹੜੀ ਚੀਜ਼ ਵੀ ਮੰਗੇਗੀ।
ਤੇ ਤੁਸੀਂ ਮੈਨੂੰ ਇਹ ਦੱਸੋ ਹਾਂ, ਹੁਣ ਉਹਨਾਂ ਚੀਜ਼ ਤੇ ਬਣਾ ਕੇ ਦੇਣੀ ਏ, ਜੇ ਚੈਨੀ ਬਣਾ ਦੇਣਗੇ ਤਾਂ ਵੀ ਠੀਕ ਆ। ਤੇ ਆਪਾਂ ਵੀ ਹੁਣ ਆਖੀਏ ਵੀ ਮਾਸਾ ਭਾਰੀ ਰੱਖੀਂ, ਆਪਣੇ ਵਾਰੀ ਤੇ ਕਹਿ ਦਿੰਦੀ ਹੁੰਦੀ ਏ।
ਨਹੀਂ ਨਹੀਂ, ਉਹ ਤੂੰ ਚੁੱਪ ਕਰ, ਤੂੰ ਨਾ ਕਵੀਂ, ਤੇਰੀ ਗੱਲ ਦਾ ਗੁੱਸਾ ਲੱਗਣਾ। ਮੈਂ ਕਵਾਂਗੀ, ਮੈਂ ਆਖਣਾ ਆਪ ਤਾਂ ਤੂੰ ਝੱਟ ਮੂੰਹ ਅੱਡ ਕੇ ਚੀਜ਼ਾਂ ਮੰਗਦੀ ਆ, ਇੱਕ ਵੀਰ ਆ ਚੱਜ ਨਾ ਆਵੇਂ।
ਨਹੀਂ ਚਲੋ, ਮੈਂ ਹੱਸਣ ਡਿਆ, ਮੈਂ ਤਾਂ ਉਦਾਂ ਹੀ ਡਿਆ ਵਾਂ।
ਕੋਈ ਗੱਲ ਨਹੀਂ।
ਕੋਈ ਨਹੀਂ ਮੰਮੀ, ਏਦਾਂ ਲਿਆ ਕੋਈ ਬਹੁਤੀ ਗੱਲ ਥੋੜੀ ਆ। ਮੈਂ ਤਾਂ ਕਹਿਣ ਡਿਆ ਵੀ ਰਹਿਣ ਦੇ।
ਦਿੰਨੇ ਆ ਨਾ ਉਹਨੂੰ, ਤੇ ਜੇ ਉਹ ਵੀ ਆਪਣਾ ਸਗਨ ਵਿਹਾਰ ਕਰ ਜੂਗੀ ਤੇ ਕੋਈ ਨਹੀਂ, ਬਾਕੀ ਇਹ ਵਾ ਵੀ ਜੇ ਉਹ ਥੋੜ ਬਹੁਤ ਕਰਕੇ ਜਾਊਗੀ, ਸਾਡੇ ਕੋਲ ਤਾਂ ਉਹਨੇ ਦੂਣਾ ਲੈ ਜਾਣਾ।
ਨਹੀਂ ਬਿਲਕੁਲ, ਤੇ ਮੰਮੀ ਨਾਲ ਇਹ ਆ ਵੀ ਵੱਡੋ ਵੀ ਉਹਦੀ ਹੋਣੀ ਏ।
ਨਾ।
ਹੁਣ ਜਿੱਦਾਂ ਉੱਥੇ ਪੈਲਸ 'ਚ ਸਾਰਿਆਂ ਜਾਣਿਆ ਹੋਣਾ, ਤੇ ਜੇ ਨਾ ਕੁਝ ਵੀ ਕੀਤਾ ਤੇ ਕਿਸੇ ਨੇ ਕਹਿਣਾ ਭੈਣ ਨੇ ਕੀ ਕੀਤਾ, ਹਨਾ?
ਹੈ ਬੜੀ ਚਲਾਕ ਐ, ਇਹਨੂੰ ਛੱਡ ਦੇ, ਉਹਨੇ ਸਾਡੇ ਕੋਲੋਂ ਸਾਡੇ ਉੱਤੇ ਹੀ ਲਾ ਜਾਣੇ ਪੈਸੇ, ਵੇਖੀਂ
ਚਲੋ ਮੰਮੀ, ਕੋਈ ਗੱਲ ਨਹੀਂ ਆ। ਹਾਂ। ਪੈਸਿਆਂ ਦੀ ਥੋੜੀ ਨਾ ਕੋਈ ਗੱਲ ਹੁੰਦੀ ਆ। ਮੈਨੂੰ ਤੇ ਇੰਨਾ ਹੀ ਬੜਾ ਵਾ ਕਿ ਜਿਹੜੀ ਇਹ ਮੰਨ ਗਈ ਏ।
ਮੰਨ ਗਈ ਆ ਭਰਾਵਾ, ਸ਼ੁਕਰ ਵਾ।
ਆਹੋ।
ਕਿ ਇਹਦੇ ਮਨ ਮਿਹਰ ਪੈ ਗਈ ਏ।
ਸਹੀ ਗੱਲ ਆ ਮੰਮੀ।
ਜਿੱਦਾਂ ਦੀ ਇਹ ਹੈਗੀ ਏ।
ਬਿਲਕੁਲ।
ਮੈਨੂੰ ਤੇ ਇਹਦੇ ਤੇ ਮਾਸਾ ਯਕੀਨ ਨਹੀਂ ਵੀ ਇਹ ਪਤਾ ਨਹੀਂ ਕੀ ਕਰੇਗੀ।
ਇੱਕ ਨਾ ਮੰਮੀ, ਤੁਸੀਂ ਉਹਦੇ ਮੂੰਹ ਤੇ ਡਹਿ ਪੈਂਦੇ ਹੋ, ਉਹ ਗੁੱਸਾ ਤਾਂ ਵੀ ਜ਼ਿਆਦਾ ਕਰਦੀ ਏ।
ਚੱਲ ਕੋਈ ਗੱਲ ਨਹੀਂ ਕਰਦੀ, ਉਹਨੂੰ ਪਤਾ ਵਾ ਵੀ ਮੰਮੀ ਦਾ ਸੁਭਾਅ ਹੀ ਏਦਾਂ ਦਾ।
ਪਰ ਮੰਮੀ, ਸੁਭਾਅ ਤੇ ਏਦਾਂ ਦਾ ਵਾ, ਹੁਣ ਉਹ ਪਹਿਲਾਂ ਵਰਗੀ ਥੋੜਾ ਵਾ, ਹੁਣ ਉਹ ਵੀ ਅਗਲੀ ਸਹੁਰਿਆਂ ਵਾਲੀ ਏ। ਤੇ ਜੇ ਕੋਈ ਲਾਗੇ ਹੋਵੇ ਤੇ ਫੇਰ।
ਵੇ ਮੈਂ ਏਡੀ ਨਹੀਂ ਸ਼ਦੈਣ, ਜਦੋਂ ਨਹੀਂ ਲਾਗੇ ਉਦੋਂ ਉਹਦੇ ਦੁਆਲੇ ਹੁੰਦੀ।
ਤੇ ਤੁਸੀਂ ਏਦਾਂ ਕਰੋ ਫਿਰ, ਉਹਦੇ ਆਉਣ ਤੋਂ ਪਹਿਲਾਂ ਨਾ ਤਿਆਰ ਤਿਉਰ ਹੋ ਜਾਓ।
ਕੋਈ ਨਹੀਂ।
ਤੇ ਜਦੋਂ ਆਉਂਦੇ ਤਾਂ ਆਪਾਂ ਉਸ ਵੇਲੇ ਤੁਰ ਪੈਂਦੇ ਆ।
ਚੱਲ ਮੈਂ ਤਿਆਰ ਹੋ ਜਾਂਦੀ ਆਂ। ਤੇ ਤੇਰੇ ਕਿਹੜੇ ਕੱਪੜੇ ਕੱਢਾਂ, ਇਹ ਦੱਸ।
ਕੋਈ ਨਹੀਂ, ਮੈਂ ਆਪਣੇ ਆਪ ਹੀ ਕੱਢ ਲਾਂਗਾ।
ਓਦਾਂ ਮੈਂ ਪ੍ਰੈਸ ਕਰਕੇ ਸਾਰੇ ਕੱਪੜੇ ਰੱਖੇ ਤੇਰੇ।
ਅੱਛਾ।
ਜਿਹੜੇ ਤੈਨੂੰ ਸਹੀ ਲੱਗਦੇ ਆ, ਜਿਹੜਾ ਨਵਾਂ ਲਿਆਇਆ ਪਰਸੋਂ ਚੌਥ ਉਹ ਪਾ ਲਈਂ ਨਹੀਂ ਤਾਂ।
ਉਹ ਨਹੀਂ ਨਹੀਂ ਮੰਮੀ, ਉਹ ਰਹਿਣ ਦੋ ਹਜੇ।
ਹਾਂ।
ਉਹ ਮੈਂ ਪਤਾ ਕੀ ਆਹਨਾ ਆ, ਮੈਂ ਵੀ ਬਾਅਦ ਚ ਹੁਣ ਰਿਸ਼ਤੇਦਾਰੀਆਂ ਤੇ ਜਾਣਾ ਆਉਣਾ ਪੈਣਾ ਕਰਨਾ ਏ, ਉਹ ਮੁੜ ਕੇ ਕਿਤੇ ਪਾ ਕੇ ਜਾਵਾਂਗੇ, ਪਹਿਲੀ ਵਾਰ ਜਿੱਥੇ ਜਾਣਾ।
ਵਾ। ਉਹੋ ਹੀ ਪਾ ਪਾ ਕੇ ਜਾਈ ਜਾਈਂ, ਅਸੀਂ ਨਵੇਂ ਬਣਾਵਾਂਗੇ ਹੋਰ।
ਉਹ ਮੰਮੀ, ਉਹ ਵੀ ਨਵੇਂ ਨੇ, ਹੁਣ ਜਿਹੜੇ ਪਹਿਲੇ ਲਏ ਨੇ ਕਿਹੜੇ ਕਿਤੇ ਰੋਜ਼ ਪਾਈ ਫਿਰਨ ਡਏ ਆ, ਇਹ ਵੀ ਤੇ ਵੇਖੋ ਨਾ।
ਮੇਰਾ ਪੁੱਤ ਇੰਨਾ ਸਿਆਣਾ ਨਾ, ਕਿਤੇ ਇੰਨਾ ਕੰਜੂਸ ਆ, ਓਨੀ ਤੇ ਕਿਤੇ ਮੈਂ ਕੰਜੂਸੀ ਨਹੀਂ ਕਦੀ ਕੀਤੀ।
ਉਹ ਮੰਮੀ, ਗੱਲ ਕੰਜੂਸੀ ਦੀ ਨਹੀਂ ਹੈਗੀ, ਜੇ ਆਪਾਂ ਕੱਪੜੇ 'ਚ ਸਾਰਾ ਕੁਝ ਉਜਾੜ ਛੱਡਿਆ ਤੇ ਕੀ ਫਾਇਦਾ ਏ? ਤੇ ਹੋਰ।
ਵੇਖ, ਮੁੜ ਕੇ ਜਦੋਂ ਕਿਤੇ ਕੱਲ ਨੂੰ ਵਹੁਟੀ ਨੇ ਮੰਗਿਆ ਨਾ ਸਮਾਨ, ਤੇ ਜਦੋਂ ਉਹਦੇ ਲਾਗੇ ਏਦਾਂ ਕੀਤਾ ਨਾ, ਉਹਨੇ ਕਹਿਣਾ ਮਾਂ ਨੇ ਇੰਨਾ ਕੰਜੂਸ ਕਰ ਛੱਡਿਆ ਵਾ।
ਮੈਂ ਮੰਮੀ ਕੁਝ ਕਹਿਣਾ ਹੀ ਨਹੀਂ ਹੈਗਾ। ਉਹ ਆਪਣੇ ਕਮਾਉਂਦੀ, ਮੈਂ ਆਪਣੇ ਕਮਾਉਣਾ, ਮੈਂ ਤੁਹਾਨੂੰ ਪੈਸੇ ਦੇ ਦੇਣੇ ਕਰਨੇ ਆ, ਤੁਸੀਂ ਦੋਵੇਂ ਨੂੰਹ ਸੱਸ ਚੱਲ ਜਿਆ ਕਰਿਓ ਤੇ ਉਹਨੂੰ ਐਕਟਿਵਾ ਦੀ ਜਾਚ ਆ, ਨਾਲੇ ਮੇਰੀ ਜਾਨ ਛੁੱਟੇਗੀ।
ਲੈ ਫਿਰ।
ਮੈਨੂੰ ਨਾ ਜਾਣਾ ਪਏਗਾ
ਮੈਂ ਵੀ ਐਨਕਾਂ ਲਾ ਕੇ ਜਾਇਆ ਕਰੂ ਉਹਦੇ ਨਾਲ।
ਆਹੋ, ਠੀਕ ਆ ਤੇ।
ਲੱਗ ਸ਼ਰੀਕੇ ਨੂੰ ਪਤਾ ਜਾਊ।
ਸਹੀ ਗੱਲ ਆ।
ਬੱਲੇ ਭਾਬੀ, ਤੁਸੀਂ ਤੇ ਕਮਾਲ ਹੀ ਕੀਤੀ ਹੋਈ ਆ। ਕਿੰਨੇ ਚਿਰ ਦੇ ਤੁਹਾਨੂੰ ਘਰੇ ਉਡੀਕਣ ਡੇ ਆ ਤੇ ਤੁਸੀਂ ਆਇਓ, ਪ੍ਰਾਹੁਣਿਆਂ ਵਾਂਗ ਹੀ ਆਇਓ ਤੇ ਪ੍ਰਾਹੁਣਿਆਂ ਵਾਂਗ ਹੀ ਵਾਪਸ ਆ ਜਿਓ।
ਤੇ ਜਿੱਦਾਂ ਭੈਣਾ ਤੂੰ ਆਨੀ ਓਦਾਂ ਹੀ ਕਰ ਲੈਨੇ ਆ। ਮੈਂ ਪ੍ਰਾਹੁਣਿਆਂ ਵਾਂਗੂ ਜਾਊਂਗੀ ਤੇ ਜਦੋਂ ਪ੍ਰਾਹੁਣੇ ਜਾਣਗੇ ਤੇ ਮੈਂ ਵੀ ਆ ਜਾਵਾਂਗੀ।
ਮੈਂ ਤੇ ਮਜ਼ਾਕ ਕਰਨ ਡਈ ਆ, ਪਰ ਤੁਹਾਨੂੰ ਪਹਿਲਾਂ ਆਉਣਾ ਚਾਹੀਦਾ ਨਾ, ਤੁਹਾਡੇ ਤੇ ਘਰ ਦਾ ਵਿਆਹ ਆ ਤੇ ਤੁਸੀਂ ਕਰਨ ਡੇ ਜੇ ਏਦਾਂ।
ਤੈਨੂੰ ਪਤਾ ਸਹੀ ਆ ਸਮਨ, ਛੋਟੇ ਛੋਟੇ ਕੰਮ ਨਹੀਂ ਨਿਬੜਦੇ ਹੈਗੇ ਤੇ ਇੱਕ ਤੇਰੇ ਵੀਰ ਦੀ ਤਿਆਰੀ ਨਹੀਂ ਮੁੱਕਦੀ। ਕਦੀ ਮੇਰੀ ਘੜੀ ਦੇ ਦੇ, ਕਦੀ ਮੇਰਾ ਪਰਸ ਦੇ ਦੇ, ਕਦੀ ਮੇਰੀ ਪੱਗ ਦੇ ਦੇ।
ਤੁਸੀਂ ਇੱਕੋ ਥਾਂ ਹੀ ਸਮਾਨ ਰੱਖ ਦੇਣਾ ਸੀ ਵੀਰ ਦਾ ਤੇ ਕਹਿਣਾ ਸੀ ਜਦੋਂ ਤੁਹਾਡਾ ਜੀ ਕਰੂਗਾ ਤਿਆਰ ਹੋ ਕੇ ਆ ਜਿਓ, ਮੈਂ ਤੇ ਚੱਲੀ ਆ। ਅਗਲੀਆਂ ਗੁੱਸਾ ਕਰਨਗੀਆਂ। ਤੁਸੀਂ ਜਾਣ ਕੇ ਟਾਲ ਮਟੋਲ ਜਿਹਾ ਕਰਦੇ ਜੇ।
ਤੇ ਚੱਲੀ ਤੇ ਸਹੀ ਆ ਬਾਬਾ, ਹੁਣ ਕੋਈ ਗੱਲ ਨਹੀਂ, ਮੈਂ ਸਾਰਾ ਕੰਮ ਕਰਕੇ ਨਿਬੇੜ ਕੇ ਨਾ ਫੇਰ ਹੀ ਆਉਂਗੀ ਘਰ।
ਤੇ ਬਾਕੀ ਤਿਆਰ ਹੋ ਗਏ ਆ ਵੀਰ ਜੀ ਤੇ ਫਿਰ ਤਾਈ ਜੀ?
ਵੀਰ ਤੇ ਤੇਰਾ ਤਿਆਰ ਹੋ ਗਿਆ ਵਾ ਤੇ ਮੰਮੀ ਹਜੇ ਤਿਆਰ ਹੋਣ ਵਾਲੇ ਆ ਤੇ ਕੋਈ ਗੱਲ ਨਹੀਂ, ਆ ਜਾਂਦੇ ਆ। ਤੇ ਆ ਚੱਲੀਏ ਫਿਰ ਆਪਾਂ।
ਚਲੋ ਫਿਰ ਆਓ ਗਾਂਹ, ਨਾਲੇ ਵੇਖ ਲਈਏ ਕੰਮ ਕੁਮ, ਤੁਸੀਂ ਤੇ ਬਹੁਤ ਲੇਟ ਕਰ
ਸਮਨ, ਤੂੰ ਤਾਂ ਕੋਟੀ ਪਾਈ ਨਹੀਂ ਤੇ ਮੈਂ ਕੋਟੀ ਪਾਈ ਆ।
ਤੁਸੀਂ ਵੀ ਲਾਹ ਦਿਓ।
ਏਦਾਂ ਹੀ ਕਰਨੀ, ਮੈਂ ਵੀ ਲਾਹ ਦੇਣੀ ਆ। ਵੀਰ ਤੇਰੇ ਨੂੰ ਮੈਂ ਅੱਗੇ ਕਹਿਣ ਡਈ ਆ, ਮੈਂ ਕਿਹਾ ਲੱਗਦਾ ਉਹਨਾਂ ਕੋਟੀਆਂ ਪਾਈਆਂ ਨਹੀਂ ਹੋਣੀਆਂ।
ਵੈਸੇ ਕੋਈ ਨਹੀਂ ਭਾਬੀ, ਕੋਟੀ ਤੁਹਾਨੂੰ ਸੋਹਣੀ ਲੱਗਣ ਡਈ ਆ ਕਿਉਂਕਿ ਇਹਦਾ ਡਿਜ਼ਾਈਨ ਹੀ ਵੱਖਰਾ ਜਿਹਾ ਬਣਿਆ ਵਾ ਨਾ, ਤੇ ਤੁਸੀਂ ਰਹਿਣ ਹੀ ਦਿਓ, ਬਾਅਦ ਚ ਐਵੇਂ ਬਿਮਾਰ ਹੋਵੋਗੇ। ਅੱਗੇ ਤੇ ਤੁਸੀਂ
ਇਹ ਤਾਂ ਗੱਲ ਤੁਹਾਡਾ ਵੀਰ ਕਹਿਣ ਡਿਆ ਵਾ, ਤਾਂ ਹੀ ਮੈਂ ਪਾ ਹੀ ਲਈ। ਤੇ ਨਾਲੇ ਤੁਸੀਂ ਤੇ ਕੁੜੀਆਂ ਚਿੜੀਆਂ ਨੂੰ ਕਿੱਥੇ ਠੰਡ ਲੱਗਦੀ ਆ।
ਤੇ ਤੁਸੀਂ ਕਿਹੜੇ ਬੁੱਢੇ ਹੋ ਗਏ ਜੇ, ਤੁਸੀਂ ਵੀ ਕੁੜੀ ਚਿੜੀ ਜੇ।
ਚੱਲ ਚੱਲੀਏ ਸਮਨ।
ਚਲ ਆਓ ਫਿਰ ਚੱਲੀਏ।
ਨਵ ਕਿੱਥੇ, ਹੋ ਗਈ ਤਿਆਰ?
ਨਵ ਤੇ ਸਕੂਲ ਗਈ ਸੀ, ਉਹ ਵੀ ਹੁਣ ਆਈ ਆ ਤੇ ਮੈਂ ਸਵੇਰ ਦੀ ਕੰਮ ਕਰ ਕਰਕੇ ਥੱਕ ਗਈ ਆ ਤੇ ਮੈਨੂੰ ਤੁਹਾਡੇ ਤੇ ਗੁੱਸਾ ਹੀ ਬੜਾ ਸੀ ਵੀ ਤੁਸੀਂ ਵੀ ਨਹੀਂ ਆਏ ਤੇ ਨਵ ਨੇ ਭੇਜਿਆ ਹੁਣ ਵੀ ਜਾ ਉਹਨਾਂ ਨੂੰ ਲੈ ਆ।
ਚੱਲ ਕੋਈ ਗੱਲ ਨਹੀਂ, ਤੂੰ ਗੁੱਸਾ ਜਿਹੜਾ ਹੋਊਗਾ ਨਾ ਬਾਅਦ ਚ ਕੱਢ ਲਈਂ। ਤੇ ਨਵ ਨੂੰ ਮੈਂ ਕਿਹਾ ਸੀ ਛੁੱਟੀਆਂ ਲੈ ਲਈਂ।
ਛੁੱਟੀਆਂ ਤੇ ਲਈਆਂ ਸੀ ਉਹਨੇ, ਪਰ ਅੱਜ ਨਾ ਪੇਰੈਂਟਸ ਮੀਟਿੰਗ ਸੀ ਬੱਚਿਆਂ ਦੀ ਤੇ ਉਹ ਕਹਿੰਦੇ ਕਿ ਥੋੜਾ ਜਿਹਾ ਹੀ ਕੰਮ ਆ ਤੇ ਮੈਂ ਛੇਤੀ ਆ ਜਾਣਾ, ਤੇ ਵੈਸੇ ਛੇਤੀ ਆ ਵੀ ਗਏ ਸੀ।
ਚੱਲ ਫਿਰ ਵੇਖੀਏ।
ਚਲੋ ਆ ਜਾਓ ਫਿਰ ਚੱਲੀਏ।
ਹੋਰ ਲਵ, ਆ ਜਾ।
ਚਾਚਾ ਜੀ, ਚੱਲਣ ਡਿਆ ਫਿਰ ਕੰਮ ਕਾਰ?
ਬਸ ਤੁਹਾਡੇ ਸਾਹਮਣੇ ਹੀ ਆ, ਤੈਨੂੰ ਬੜੀ ਖੇਚਲ ਪੈਣ ਡਈ ਆ।
ਚਾਚਾ ਜੀ, ਖੇਚਲ ਕਾਹਦੀ ਆ? ਇਹ ਤੇ ਖੁਸ਼ੀ ਖੁਸ਼ੀ ਨਾਲ ਸਾਰੇ ਕੰਮ ਡਏ ਆ ਕਰਨ। ਆਹ ਵੇਖ ਲਓ, ਸਿਲੰਡਰ ਵਾਲਾ ਉਹ ਕੰਮ ਹੋ ਗਿਆ ਨਾ।
ਕੀ ਹੋਇਆ?
ਐਟ ਏ ਟਾਈਮ ਤੇ ਲਵਾਈ ਜਾਂਦੇ, ਦੋ ਹੋਰ ਚਾਹੀਦੇ ਆ। ਤੇ ਹੁਣ ਮੈਂ ਉੱਥੋਂ ਫਤਿਹਗੜ੍ਹੋਂ ਲੈ ਕੇ
ਇਹਨਾਂ ਨੇ ਚਾਰ ਸਿਲੰਡਰ ਕਿਹਾ ਸੀ ਤੇ ਮੈਂ ਉਹਨਾਂ ਸਿਲੰਡਰ ਵਾਲਿਆਂ ਨੂੰ ਪਹਿਲੇ ਕਿਹਾ ਸੀ ਕਿ ਸਾਨੂੰ ਚਾਰ ਸਿਲੰਡਰ ਚਾਹੀਦੇ ਆ ਜਿੱਦਣ ਭਾਜੀ ਕੱਢਣੀ ਆ।
ਹਾਂਜੀ।
ਤੇ ਤਿੰਨ ਸਿਲੰਡਰ ਉਹਨਾਂ ਮੰਗੇ ਸੀ ਜਿੱਦਣ ਅਸੀਂ ਸ਼ਰੀਕੇ ਦੀ ਰੋਟੀ ਕਰਨੀ ਆ।
ਹਾਂ।
ਤੇ ਅੱਠ ਸਿਲੰਡਰ ਪੈਲਸ 'ਚ ਮੰਗੇ ਆ।
ਅੱਠ?
ਨਹੀਂ, ਅੱਠ ਨਹੀਂ, 10 ਸਿਲੰਡਰ ਮੰਗੇ ਆ।
ਉਹ ਮੰਗੇ।
ਇੱਕ ਤੁਹਾਡੇ ਘਰੇ ਆਪਣਾ ਹੈਗਾ ਸੀ, ਇੱਕ ਮੇਰੇ ਵੱਲ ਐਕਸਟਰਾ ਸੀ, ਉਹ ਵੀ ਵਿੱਚ ਹੀ ਲੱਗੇ ਆ।
ਆਹੋ, ਉਹ ਤੇ ਗਿਣਤੀ 'ਚ ਨਹੀਂ ਆਉਂਦੇ, ਘਰ ਵੀ ਚੱਲਦਾ ਨਾ, ਚਾਹ ਪਾਣੀ ਕੋਈ ਆਉਂਦਾ ਜਾਂਦਾ। ਹਾਂ। ਚਾਹ ਪਾਣੀ ਬਣਦਾ, ਘਰ ਵਾਲਾ ਤੇ ਰਹਿਣ ਦਿੰਦੇ, ਬਾਕੀ ਜਿਹੜੇ ਆ ਮੰਨ ਲਾ ਕਿ ਕੋਈ 15-16 ਸਿਲੰਡਰ ਲੱਗ ਜਾਣੇ ਆ ਆਪਣੇ।
ਇਹ ਪਤਾ ਗੱਲ ਕੀ ਹੁੰਦੀ ਆ, ਇਹ ਪ੍ਰੋਗਰਾਮ ਜੋ ਚੱਲਦਾ ਹੈ ਨਾ, ਹਲਵਾਈ ਹੋ ਗਿਆ ਕੋਈ ਵੀ, ਇਹਨਾਂ ਨੂੰ ਉਦੋਂ ਕਹੀ ਜਾਈਏ ਨਾ ਭਾਵੇਂ ਲੱਖ ਵੀ ਕਰੈਕਟ ਦੱਸ ਦਿਓ, ਇੱਕ ਚੀਜ਼ ਵੱਧ ਲੈ ਆਈਏ, ਦੋ ਲੈ ਆਈਏ, ਪਰ ਐਟ ਏ ਟਾਈਮ ਤੇ ਨਾ ਭੱਜ ਦੌੜ ਪਾਉਣੀ ਹੈ।
ਭਰਾ, ਉਹ ਮੰਨਦੇ ਨਹੀਂ, ਕਹਿੰਦੇ ਸੀ ਕਿ ਜਿੰਨੇ ਸਿਲੰਡਰ ਖੜਨੇ ਆ ਨਾ, ਸਾਨੂੰ ਖਾਲੀ ਦਿਓ ਓਨੇ।
ਅੱਛਾ।
ਤੇ ਹੁਣ ਅਸੀਂ ਖਾਲੀ ਮੰਨ ਲਾ 10 ਸਿਲੰਡਰ ਕਿੱਥੋਂ ਲੈ ਕੇ ਆਉਣੇ ਆ? ਮੈਂ ਭਰਾ ਤੁਹਾਨੂੰ ਨਹੀਂ ਯਕੀਨ ਤੇ ਪੈਸੇ ਜਮ੍ਹਾਂ ਕਰਾ ਲਓ ਸਿਲੰਡਰਾਂ ਦੇ। ਤੇ ਫੇਰ ਉਹ ਮੁੰਡਾ ਤੇਰਾ ਵਾਕਫ ਨਿਕਲ ਆਇਆ, ਤੇਰੇ ਨਾਲ ਪੜ੍ਹਦਾ ਰਿਹਾ ਮੁੰਡਾ ਉਹ।
ਉਹ ਤਦੇ ਮਸਲਾ ਹੱਲ ਹੋਇਆ ਨਾ।
ਹਾਂ, ਉਹ ਕਹਿੰਦਾ ਕੋਈ ਨਹੀਂ, ਮੈਂ ਘਰੇ ਲਾ ਦੂੰਗਾ, ਜਿੱਦਣ ਜਿੱਦਣ ਤੁਹਾਨੂੰ ਜਿੰਨੇ ਜਿੰਨੇ ਚਾਹੀਦੇ ਹੋਣਗੇ ਨਾ, ਮੈਂ ਕਰ ਦੂੰਗਾ।
ਗਾਂਹ ਤੋਂ ਆਪਾਂ ਪਤਾ ਕੀ ਕਰਨਾ ਚਾਚਾ ਜੀ, ਵੇਖੋ ਮਹਾਰਾਜ ਉਮਰ ਲੰਮੀ ਤੁਹਾਡੀ ਵੀ ਕਰੇ ਸਾਰੇ, ਗਾਂਹ ਸਮਣ ਦਾ ਵੀ ਪ੍ਰੋਗਰਾਮ ਹੋਣਾ, ਸਾਰੇ ਹੋਣਾ ਹੀ ਆ, ਟਾਈਮ ਆਉਣਾ ਵਾ।
ਉਹ ਆਉਣਾ ਹੀ ਆਉਣਾ।
ਆਪਾਂ ਇਹਨਾਂ ਚੀਜ਼ਾਂ ਦੀ ਕੋਸ਼ਿਸ਼ ਕਰਨੀ ਆ ਵੀ ਪਹਿਲਾਂ ਹੀ ਜਿਹੜਾ ਨਾ ਮਹੀਨਾ ਜਿਹੜਾ ਇੰਤਜ਼ਾਮ ਪੂਰਾ ਪੱਕੇ ਪੈਰੀਂ ਕੀਤਾ ਜਾਵੇ, ਕਿਉਂਕਿ ਮੁੜ ਕੇ ਐਟ ਏ ਟਾਈਮ ਜੇ ਭੱਜ ਦੌੜ ਭਾਵੇਂ ਜਿੰਨਾ ਮਰਜ਼ੀ ਨਹੀਂ ਹੁੰਦੀ ਹੈਗੀ।
ਬੜੀ ਮੱਤ ਵੱਜਦੀ। ਹੁਣ ਸਵੇਰੇ ਤੈਨੂੰ ਮਨੇਰੇ ਜਾਣਾ, ਫਿਰ ਮੰਡੀ ਵੀ ਜਾਣਾ।
ਜਾਣਾ। ਤੇ ਉਹ ਸਰ, ਇੱਕ ਮਿੰਟ।
ਤੂੰ ਆਏਂਗਾ ਕੱਲਾ, ਨਾਲ ਚੱਲਣਾ?
ਮੈਂ ਉਹ ਤੁਹਾਨੂੰ ਪੁੱਛਣਾ ਸੀ ਵੀ ਮੰਡੀ ਫਿਰ ਨਾਲ ਕਿੱਦਾਂ ਤੁਸੀਂ ਚੱਲੋਗੇ ਕਿ ਮੁੰਡੇ ਨੂੰ ਕਹਿਣਾ ਯਾਰ ਦੋਸਤ ਨੂੰ?
ਨਹੀਂ, ਮੈਂ ਹੀ ਚੱਲ ਜੂੰਗਾ ਤੇਰੇ ਨਾਲ। ਸਵੇਰੇ ਉੱਠ ਪਈਂ, 4 ਵਜੇ ਉੱਠ ਪਈਂ।
ਨਹੀਂ, 4 ਵਜੇ ਨਹੀਂ ਜੇ, ਲੇਟ ਜੇ ਤੁਸੀਂ ਜਾਣਾ ਵੀ ਅੰਮ੍ਰਿਤਸਰ ਆ, 4 ਵਜੇ ਨਹੀਂ ਜੇ ਉੱਠਿਆ ਸਰਨਾ, ਘੱਟੋ ਘੱਟ ਅਸੀਂ ਘਰੋਂ 3 ਵਜੇ ਨਿਕਲਾਂਗੇ ਤੇ ਫੇਰ ਗੱਲ ਬਣਨੀ ਜੇ। ਮੰਨ ਲਓ 4 ਵਜੇ ਘਰੋਂ ਤੁਰੇ ਤੇ ਕਿਹੜੇ ਵੇਲੇ ਪਹੁੰਚਾਂਗੇ? ਘੰਟੇ ਡੇਢ ਜਾਂਦਿਆਂ ਲੱਗ ਜਾਣਾ ਧੱਕਾ, ਤੇ ਫੇਰ ਮੁੜ ਕੇ ਉੱਥੋਂ ਜਾ ਕੇ ਕੀ ਲਵਾਂਗੇ ਤੇ ਕੀ ਦਵਾਂਗੇ? ਮੰਡੀ 'ਚ ਤੇ ਇਹ ਆ ਵੀ ਪਹਿਲਾਂ ਹੀ ਅੱਧੇ ਘੰਟੇ ਪੌਣੇ 'ਚ ਜਿਹਨੇ ਜੋ ਪੈਂਦਾ ਪੈਂਦਾ ਖਰੀਦ ਲਿਆ, ਵਧੀਆ ਵਾ।
ਪਰਚੀ ਤੈਨੂੰ ਦੇ ਦਿੱਤੀ ਨਾ ਉਹਨੇ?
ਹਾਂ, ਪਰਚੀ ਲੈ ਲਈ ਮੈਂ।
ਆਹ ਤੇ ਚੱਲ ਜਿੱਦਾਂ ਤੇਰੀ ਮਰਜ਼ੀ ਆ, 3 ਵਜੇ ਚੱਲ ਪਾਂਗੇ ਕਿ ਘੰਟਾ ਪਹਿਲੇ ਚੱਲ ਪਾਂਗੇ, ਉਹ ਕੀ।
ਹਾਂ, ਏਦਾਂ ਕਰ ਲਾਂਗੇ ਆਪਾਂ ਨਾ।
ਹਾਂ, ਕੋਈ ਗੱਲ ਨਹੀਂ।
ਭਾਬੀ ਜੀ, ਇੱਧਰ ਆਇਓ ਹਾਂ।
ਹਾਂ, ਦੱਸ ਨਵ।
ਚਾਹ ਬਣ ਗਈ ਤੇ ਮੈਂ ਸਾਰਿਆਂ ਨੂੰ ਚਾਹ ਫੜਾ ਦਈਏ ਹਾਂ।
ਕੋਈ ਗੱਲ ਨੀ, ਮੈਂ ਚਾਹ ਫੜਾ ਦੇਣੀ ਆ ਤੇ ਤੂੰ ਸਾਰਾ ਕੰਮ ਕਰਦੀ ਰਹਿਣਾ, ਜਾ ਥੋੜੀ ਜਿਹੀ ਤਿਆਰ ਹੋ।
ਕੋਈ ਗੱਲ ਨਹੀਂ, ਤਿਆਰ ਹੋ ਜਾਣੀ, ਇੱਕ ਵਾਰੀ ਚਾਹ ਪਾਣੀ ਫੜਾ ਦਈਏ, ਫਿਰ ਠੰਡੀ ਹੋ ਜਾਣੀ ਆ।
ਤੇ ਚੱਲ ਬਾਬਾ, ਮੈਂ ਫੜਾ ਦੇਣੀ ਆ, ਤੂੰ ਤਿਆਰ ਹੋ ਜਾ।
ਕੋਈ ਨਹੀਂ ਭਾਬੀ ਜੀ, ਹੋ ਜਾਣੀ ਆ, ਆ ਜਾਓ।
ਆ ਲਓ ਚਾਚਾ ਜੀ ਚਾਹ।
ਪੁੱਤ, ਬੂੰਦੀ ਲੈ ਆਉਣੀ, ਸ਼ੱਕਰਪਾਰੇ ਦੇ ਦਿੰਦੇ ਸਾਰਿਆਂ ਨੂੰ।
ਕੋਈ ਗੱਲ ਨਹੀਂ, ਲਿਆਉਣਗੇ ਜੀ। ਨਵ, ਨਵ, ਇੱਥੇ ਮਿਲ।
ਲਿਆ, ਲਵ ਵੀ ਬੜਾ ਸ਼ੌਕੀਨ ਹੈ ਜੀ ਬੂੰਦੀ ਦਾ ਤੇ।
ਕੋਈ ਗੱਲ ਨਹੀਂ।
ਵਾਕਈ ਚਾਚਾ ਜੀ, ਵਿਆਹ ਸ਼ਾਦੀ ਦੇ ਵਿੱਚ ਬੂੰਦੀ ਬਾਂਦੀ ਖਾਣ ਨੂੰ ਬੜਾ ਮਜ਼ਾ ਆਉਂਦਾ।
ਆ ਲਓ ਵੀਰ।
ਆ ਲੈ ਫੜ ਫਿਰ।
ਵਾਹ।
ਇੱਥੇ ਹੀ ਰੱਖ ਲਓ ਪਲੇਟ।
ਹਾਂ, ਕੋਈ ਨਹੀਂ।
ਚਲੋ ਵੀਰ ਜੀ।
ਲਓ ਜੀ। ਫੜੋ ਚਾਚਾ ਜੀ ਤੁਸੀਂ। ਵਧੀਆ ਬਣੇ ਸ਼ੱਕਰਪਾਰੇ ਨਾ, ਮਿੱਠਾ ਬੜਾ ਵਧੀਆ ਪਾਇਆ, ਨਾ ਜ਼ਿਆਦਾ ਨਾ ਘੱਟ।
ਹਲਵਾਈ ਤੇਰਾ ਯਾਰ ਦੋਸਤ ਹੀ ਹੀਰਾ ਲੱਗਦਾ।
ਲਾਗੇ ਉਹਦਾ ਕੰਮ ਹੈ ਹੀ ਬੜਾ, ਮੁੰਡਾ ਬੜਾ ਮਿਹਨਤੀ ਹੈ ਚਾਚਾ ਜੀ।
ਮੈਂ ਇਹਨਾਂ ਨਾਲ ਇਹ ਕੰਮ ਸਿੱਖ ਲਾ ਤੂੰ।
ਸਹੀ ਗੱਲ ਆ। ਵੈਸੇ ਕੰਮ ਮਾੜਾ ਨਹੀਂ ਜੇ ਹੈਗਾ। ਸਿਆਣੇ ਕਹਿੰਦੇ ਆ ਨਾ, ਕੰਮ ਜਿਹੜਾ ਕੋਈ ਵੀ ਮਾੜਾ ਨਹੀਂ ਹੁੰਦਾ, ਮਿਹਨਤ ਚਾਹੀਦੀ ਉਹਦੇ ਪਿੱਛੇ। ਵੇਖ ਲਓ ਮੁੰਡੇ ਦੇ, ਅੱਠਵੀਂ ਚ ਪੜ੍ਹਦਾ ਸੀ ਜਦੋਂ ਉਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਤੇ ਵਿਚਾਰੇ ਨੇ ਸਾਰੇ ਹੀ ਆਪਣੇ ਹੱਥੀਂ ਮਿਹਨਤ ਕਰਕੇ ਘਰ ਬਾਰ ਬਣਾਇਆ ਤੇ ਸਾਰਾ ਕੁਝ ਕਿੱਡਾ ਵਧੀਆ। ਹੁਣ ਕੋਲ ਸਾਰੇ ਪ੍ਰੋਗਰਾਮ ਲਾਗੇ ਚਾਗੇ ਏਰੀਏ ਦੇ ਉਹਦੇ ਕੋਲ ਹੁੰਦੇ ਆ।
ਨਹੀਂ ਨਹੀਂ, ਚੀਜ਼ ਵਧੀਆ ਬਣਾਈ ਹੈ ਚੀਜ਼, ਹੈਂ।
ਸਮਝ ਆਈ ਨਹੀਂ ਹੈਗੀ। ਇਹ ਤੋਂ ਚੰਗਾ ਮੈਂ ਆਪ ਹੀ ਲੈ ਆਉਂਦੀ।
ਆ ਵੇਖੋ ਭਾਬੀ, ਮੈਂ ਆ ਗਈ ਆ। ਵਟਣਾ ਤਿਆਰ ਹੋ ਗਿਆ ਜੇ?
ਹਾਂ, ਉਹ ਤੇ ਹੋ ਗਿਆ ਵਾ। ਤੇ ਤੈਨੂੰ ਲੱਭ ਗਈ?
ਮਸਾਂ ਹੀ ਲੱਭੀ, ਇੱਕ ਅਲਮਾਰੀ ਫੋਲੀ, ਉਹ ਚ ਨਹੀਂ ਦਿਖੀ, ਫਿਰ ਦੂਸਰੀ ਚ ਲੱਭੀ।
ਚੱਲ ਕੋਈ ਗੱਲ ਨਹੀਂ, ਲੱਭ ਗਈ ਤੇ ਸਹੀ ਆ।
ਫਿਰ ਤਾਈ ਨੇ ਲੱਭ ਕੇ ਦਿੱਤੀ, ਕਹਿੰਦੀ ਤੂੰ ਕੀ ਅਲਮਾਰੀਆਂ ਫੋਲੀ ਜਾਂਦੀ ਐ, ਇੱਧਰ ਆ ਮੈਂ ਤੈਨੂੰ ਦੇਨੀ ਆ।
ਚੱਲ ਕੋਈ ਗੱਲ ਨਹੀਂ। ਤੇ ਮੰਮੀ ਤਿਆਰ ਹੋ ਗਈ?
ਹਾਂ, ਹੋ ਗਏ, ਉਹ ਵੀ ਆਉਣ ਹੀ ਲੱਗੇ ਸੀ ਬਸ।
ਠੀਕ ਆ, ਤੇ ਚੱਲ ਮੈਂ ਨਵ ਨੂੰ ਵੇਖਾਂ, ਤਿਆਰ ਹੋ ਗਈ ਆ।
ਆਹੋ, ਚਲੋ ਵੇਖ ਆਓ। ਭਾਬੀ ਨੇ ਵਟਣਾ ਤੇ ਬੜਾ ਸੋਹਣਾ ਤਿਆਰ ਕੀਤਾ, ਮੌਲੀ ਵੀ ਬੰਨ੍ਹਤੀ, ਚੱਲ ਚੰਗਾ ਹੋਇਆ।
ਮੰਮੀ, ਇਹ ਕੀ ਰਸਮ ਹੁੰਦੀ ਆ?
ਇਹ ਵੀ ਹੁੰਦੀ ਆ ਰਸਮ ਤੇਲ ਸਗਨਾਂ ਦੀ।
ਅੱਛਾ, ਇਹ ਕੜਛੀ ਨਾਲ ਬਣਦੀ ਆ?
ਉਹ ਲਾਗਣਾਂ ਜਿਹੜੀਆਂ ਉਹ ਤਾਂ ਬਣਾ ਲੈਂਦੀਆਂ ਉਸ ਤਰ੍ਹਾਂ ਹੀ। ਹੁਣ ਸਾਨੂੰ ਨਹੀਂ ਨਾ ਇੰਨਾ ਜਾਚ ਨਹੀਂ ਹੈਗੀ ਹੁਣ। ਤੂੰ ਮਗਰ ਮਗਰ ਹਲਦੀ ਪਾ ਤੇ ਆਟੇ ਦੇ ਮਗਰ ਮਗਰ ਹਲਦੀ ਪਾ ਦੇ। ਮੇਰੇ ਕੋਲ ਲਾਗਣਾਂ ਤੇ ਬੜਾ ਸੋਹਣਾ ਇਹ ਪੂਰ ਚੌਂਕ ਕੀ ਕਰ ਦਿੰਦੀਆਂ ਹੁੰਦੀਆਂ।
ਚੱਲ ਮੰਮੀ ਕੋਈ ਗੱਲ ਨਹੀਂ, ਉਹ ਲਾਗਣ ਨੂੰ ਵੀ ਲੱਗਦਾ ਕਿਤੇ ਕੰਮ ਹੀ, ਹੋਰ ਕਿਤੇ ਵੀ ਵਿਆਹ ਸੀ ਤਾਂ ਆਂਦੀ ਮੈਂ ਉਹ ਭੁਗਤਾ ਲਾਂ।
ਆਹੋ, ਨਹੀਂ ਉਹਨਾਂ ਨੂੰ ਵੀ ਹੁੰਦਾ ਆਪਣੇ।
ਮੰਮੀ, ਆ ਵੀ ਕਿੱਡਾ ਸੋਹਣਾ ਬਣ ਗਿਆ, ਅਸੀਂ ਵੀ ਬਣਾ ਹੀ ਲਿਆ ਨੂੰਹ ਸੱਸ ਨੇ।
ਤੇ ਹੋਰ ਕੰਮ ਕਰਨਾ ਹੋਵੇ ਕੋਈ ਸਹੀ, ਕਿਹੜਾ ਨਹੀਂ ਹੁੰਦਾ। ਚੌਂਕ ਪੂਰਨਾ ਇਹਨੂੰ ਕਹਿ ਦਿੰਦੇ ਨੇ।
ਇਹਨਾਂ ਤੇ ਮੰਮੀ ਕਾ ਪਾਉਣੀ ਹਲਦੀ?
ਹਾਂ, ਡਿਜ਼ਾਈਨ ਜਿਹਾ ਸਾਰਿਆਂ ਤੇ ਬਣ ਜਾਂਦਾ ਕਿ ਸੋਹਣਾ ਲੱਗਦਾ ਵਾ।
ਠੀਕ ਆ, ਲਓ ਪਾਓ ਹੁਣ ਤੁਸੀਂ। ਮੈਂ ਨਵ ਨੂੰ ਮੰਮੀ ਸੱਦ ਲਿਆਵਾਂ, ਤੁਸੀਂ ਕਰੋ ਫਿਰ।
ਆਹ ਠੀਕ, ਮਾਰ ਲਿਆ ਆਵਾਜ਼ ਇਹਨੂੰ।